ਦੂਸਰਾ, ਲੋਕ ਲੱਭਦੇ ਆ ਸੌਖਾ ਰਸਤਾ। ਜੀ। ਮੈਨੂੰ ਕਰਨਾ ਕੁਛ ਨਾ ਪਏ। ਗੁਰਬਾਣੀ ਏਦਾਂ ਨਹੀਂ ਹੈ। ਜੀ। ਗੁਰਬਾਣੀ ਕਹਿੰਦੀ ਹੈ ਵੀ ਭਲਿਆ, ਤਿੰਨ ਗੱਲਾਂ ਨੇ। ਇੱਕ ਤੇਰਾ ਦਿਮਾਗ ਹੈ, ਗਿਆਨ ਆ, ਜੀ। ਦੂਜਾ ਨੂੰ ਸਮਝ, ਜੀ। ਤੀਜਾ ਵਰਤੋਂ ਵਿੱਚ ਲੈ ਕੇ ਆ। ਜੀ। ਮੈਂ ਇੱਕ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਲੋਕ ਤੁਹਾਡੇ ਨਾਲ ਸਾਂਝਾ ਕਰਕੇ ਅੱਗੇ ਚੱਲਦਾ। ਜੀ। ਜਿਹਬਾ ਗੁਣ ਗੋਬਿੰਦ ਭਜੋ। ਜੀ। ਕਰਨ ਸੁਨੋ ਹਰ ਨਾਮ। ਜੀ। ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੇ ਧਾਮ। ਅੱਛਾ, ਹੁਣ ਇਹ ਅੱਖਰੀ ਅਰਥ ਇਹੋ ਹੀ ਆ ਵੀ ਜਿਹਬਾ ਜ਼ਬਾਨ, ਜੀ। ਗੁਣ ਗੋਬਿੰਦ ਭਜੋ। ਜੀ। ਅੱਖਰੀ ਅਰਥ ਇਹੀ ਬਣਦੇ ਆ ਵੀ ਉਹਦੇ ਗੁਣਾਂ ਦੀ ਤਾਰੀਫ ਕਰ, ਉਹਦੇ ਗੁਣ ਵਰਤੋਂ। ਫੇਰ ਇਹੀ ਕਹੀ ਜਾਵਾਂਗੇ, ਤੂੰ ਦਿਆਲੂ ਆ, ਤੂੰ ਬੜਾ ਕਿਰਪਾਲੂ ਆ, ਤੂੰ ਮਦਦਗਾਰ ਆ, ਤੂੰ ਸਹਾਇਤਾ ਦੇਣ, ਇਹ ਗੁਣ ਇਹੀ ਹੋਏ ਨਾ?
ਜੀ, ਇਹੀ ਨੇ।
ਤੂੰ ਨਿਰਵੈਰ ਆ, ਤੂੰ ਨਿਰਭਉ ਆ, ਜੀ। ਏਦਾਂ ਕਰੀਏ ਆਪਾਂ?
ਜੀ।
ਕਰਨ ਸੁਣੋ ਹਰ ਨਾਮ, ਤੇ ਕੰਨਾਂ ਦੇ ਨਾਲ ਆਪਾਂ ਸੁਣੀਏ ਵਾਹਿਗੁਰੂ ਵਾਹਿਗੁਰੂ ਸੁਣੀਏ, ਇਹੀ ਹੋ ਗਿਆ?
ਜੀ।
ਨਹੀਂ, ਇਹਦਾ ਭਾਵ ਅਰਥ ਲਵਾਂਗੇ।
ਜੀ।
ਸਾਡੇ ਸਰੀਰ ਦੇ ਤਿੰਨ ਹਿੱਸੇ, ਤਿੰਨ ਜਿਹੜੇ ਗਿਆਨ ਇੰਦਰੀ ਆ ਜਾਂ ਤਿੰਨ ਜਿਹੜੀਆਂ ਨੇ ਨਾ, ਇੱਕ ਜ਼ਬਾਨ ਆ, ਜੀ। ਇੱਕ ਕੰਨ ਤੇ ਇੱਕ ਅੱਖਾਂ ਨੇ।
ਜੀ।
ਇਹ ਸਾਰੇ ਸਰੀਰ ਦਾ ਦਾਰੋਮਦਾਰ ਹੈ। ਤੁਸੀਂ ਤੁਰੇ ਜਾ ਰਹੇ ਹੋ।
ਜੀ।
ਅੱਖਾਂ ਦੱਸ ਰਹੀਆਂ ਵੀ ਅੱਗੇ ਟੋਆ।
ਜੀ।
ਦਿਮਾਗ ਨੂੰ ਭੇਜਦੀਆਂ ਨੇ ਸਿਗਨਲ। ਦਿਮਾਗ ਪੈਰਾਂ ਨੂੰ ਕਹਿੰਦਾ, ਰੁਕੋ, ਅੱਗੇ ਪੈਰ ਨਾ ਪੁੱਟਿਓ।
ਜੀ, ਸਹੀ ਗੱਲ ਹੈ।
ਹਾਂਜੀ।
ਸਹੀ ਗੱਲ ਹੈ ਜੀ।
ਇਹਨੂੰ ਤੁਸੀਂ ਬਰੀਕੀ ਨਾਲ ਦੇਖੋ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣ, ਇਹਦੇ ਵਿੱਚ ਦੋ ਗੱਲਾਂ ਆਈਆਂ ਨੇ। ਜਿਹਬਾ ਨੇ ਗੁਣ ਗੋਬਿੰਦ ਤੇ ਕੰਨਾਂ ਨੇ ਹਰ ਨਾਮ ਸੁਣਨਾ ਹੈ।
ਜੀ।
ਦੋ ਗੱਲਾਂ ਆ ਗਈਆਂ ਨਾ?
ਜੀ।
ਹਰ ਨਾਮ ਕੀ ਹੈ? ਗਿਆਨ। ਗੁਣ ਗੋਬਿੰਦ, ਗਿਆਨ।
ਜੀ।
ਹੁਣ ਇਹ ਸੌਖੀ ਚੀਜ਼ ਤੁਹਾਨੂੰ ਹੋਰ ਸਮਝਾਵਾਂ ਇਹਨੂੰ। ਤੁਸੀਂ ਕੰਨਾਂ ਨਾਲ ਸੁਣਿਆ।
ਜੀ।
ਤੁਹਾਡਾ ਇੱਕ ਯਤਨ ਹੈ ਕਿ ਸਮਾਜ ਚੋਂ ਬੁਰਾਈਆਂ ਨੂੰ ਦੂਰ ਕੀਤਾ ਜਾਵੇ।
ਜੀ।
ਤੁਸੀਂ ਰਾਏਕੋਟ ਗਏ ਹੋ।
ਜੀ।
ਜਾਨ ਹਥੇਲੀ ਤੇ ਰੱਖ ਕੇ ਗਏ ਹੋ।
ਜੀ।
ਉਹ ਗਲ ਵੀ ਪੈ ਸਕਦਾ ਸੀ ਤੁਹਾਡੇ।
ਹੋ ਸਕਦਾ ਸੀ ਜੀ।
ਲੇਕਿਨ ਸੰਸਾਰ ਦੇ ਵਿੱਚ ਇਸ ਗੱਲ ਨਾਲ ਤਾਂ ਗਈ ਹੈ ਵੀ ਅਮਰਪ੍ਰੀਤ ਨੇ ਝੂਠ ਨੂੰ ਝੂਠ ਕਿਹਾ ਤੇ ਸੱਚ ਨੂੰ ਇਤਿਹਾਸ ਇੱਕ ਸਿਰਜਿਆ ਹੈ।
ਸੱਚ ਕਿਹਾ। ਜੀ।
ਔਰ ਤੁਸੀਂ ਇੱਕ ਨਵਾਂ ਜਿਹੜਾ ਵੀ ਉਹ ਇੱਕ ਮੋੜ ਦੇ ਕੇ ਆਏ ਹੋ।
ਜੀ।
ਕਿ ਲੋਕਾਂ ਨੂੰ ਕਰਮ ਕਾਂਡ ਚੋਂ ਕੱਢਿਆ ਹੈ।
ਜੀ।
ਹੁਣ ਤੁਸੀਂ ਪਹਿਲਾਂ ਸੁਣਿਆ ਇਸ ਗੱਲ ਨੂੰ, ਫਿਰ ਅੱਖਾਂ ਨਾਲ ਜਾ ਕੇ ਦੇਖਿਆ, ਫਿਰ ਜ਼ਬਾਨ ਨਾਲ ਬੋਲਿਆ।
ਜੀ। ਜੀ।
ਇਹ ਤਿੰਨ ਤਾਲਮੇਲ ਨੇ। ਇਹ ਦੇਖੋ, ਇਹ ਤਿੰਨਾਂ ਤਾਲਮੇਲ ਨਾਲ ਸੁਣਿਓ। ਕੰਨਾਂ ਨਾਲ ਸੁਣਿਆ, ਤੁਸੀਂ ਐਕਸ਼ਨ ਨਹੀਂ ਕੀਤਾ ਕਿ ਮੈਂ ਦੇਖ ਕੇ ਆਵਾਂ ਪਹਿਲਾਂ।
ਜੀ। ਜੀ।
ਕੰਨਾਂ ਨਾਲ ਸੁਣਿਆ, ਅੱਖਾਂ ਨਾਲ ਦੇਖਿਆ, ਫਿਰ ਜ਼ਬਾਨ ਨਾਲ ਬੋਲਿਆ।
ਜੀ।
ਇਹ ਹੈ ਸੱਚ ਨਾਮ। ਹੁਣ ਤੁਹਾਡਾ ਦਿਮਾਗ ਹੈ, ਉਹ ਦਿਮਾਗ 'ਚ ਗਿਆਨ ਹੈ।
ਜੀ।
ਜਦੋਂ ਤੁਸੀਂ ਗੱਲ ਸੁਣਨੀ ਹੈ ਨਾ, ਤੇ ਦਿਮਾਗ ਦੇ ਗਿਆਨ ਨਾਲ ਫਿਲਟਰ ਕਰਨੀ ਹੈ।
ਫਿਰ ਜ਼ਬਾਨ ਨੂੰ ਕਹਿਣਾ ਬੋਲ ਹੁਣ।
ਸਹੀ ਗੱਲ ਹੈ।
ਇਹ ਕੀ ਆ? ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ। ਜੀ। ਸੱਚ ਸੁਣਨਾ ਤੇ ਸੱਚ ਬੋਲਣਾ ਹੈ। ਜੀ। ਤੇ ਰੱਬ ਕੀ ਹੈ? ਸੱਚ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਜੀ। ਇਹ ਟੈਕਨੀਕਲ ਪੁਆਇੰਟ ਹੈ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ, ਕਹੋ ਨਾਨਕ ਭਜ ਹਰ ਮਨਾ। ਭਜ ਦਾ ਕੀ ਹੈ? ਪ੍ਰੈਕਟਿਸ ਕਰ।
ਅੱਛਾ ਜੀ।
ਪਰੇ ਨਾ ਜਮ ਕੇ ਧਾਮ। ਜੀ। ਸਮੱਸਿਆਵਾਂ ਨਹੀਂ ਆਉਣਗੀਆਂ। ਮਰਨ ਤੋਂ ਬਾਅਦ ਜਮ ਨਹੀਂ ਹੈ। ਇਹ ਪ੍ਰੈਕਟੀਕਲ ਹੈ।
ਸਹੀ ਹੈ।
ਇਹ ਗੱਲ ਆਪਾਂ ਗੁਰਦੁਆਰਿਆਂ ਵਿੱਚ ਭਾਈ ਅਮਰਪ੍ਰੀਤ ਸਿੰਘ ਸੰਗਤਾਂ ਨੂੰ ਨਾ ਸਮਝਾਈ ਹੈ ਤੇ ਨਾ ਸਮਝਾਉਣ ਦਿੱਤੀ ਹੈ। ਜੀ। ਅਕਲ ਨਹੀਂ ਆਉਣ ਦੇਣੀ।